ਪ੍ਰਭੂ ਯਿਸੂ ਮਸੀਹ ਜੀ ਦੇ ਵਚਨ ਦੇ ਵਿੱਚ ਲਿਖਿਆ, ਹਰੇਕ ਜੋ ਮੰਦੇ ਕੰਮ ਕਰਦਾ ਹੈ ਸੋ ਚਾਨਣ ਨਾਲ ਵੈਰ ਰੱਖਦਾ ਹੈ ਅਤੇ ਚਾਨਣ ਕੋਲ ਨਹੀਂ ਆਉਂਦਾ, ਕਿ ਇਵੇਂ ਨਾ ਹੋਵੇ ਜੋ ਉਸ ਦੇ ਕੰਮ ਉਜਾਗਰ ਹੋਣ। ਜਦੋਂ ਆਪਾਂ ਹਨੇਰੇ ਦੇ ਵਿੱਚ ਕਰੇ ਹੋਏ ਕੰਮ, ਜਦੋਂ ਆਪਾਂ ਚਾਨਣ ਦੇ ਵਿੱਚ ਆਉਂਦੇ ਹਾਂ, ਉਹ ਕੀ ਹੋ ਜਾਂਦੇ ਨੇ? ਉਜਾਗਰ ਹੋ ਜਾਂਦੇ ਨੇ। ਜਦੋਂ ਆਪਾਂ ਹਨੇਰੇ ਦੇ ਵਿੱਚ ਕਰੇ ਹੋਏ ਕੰਮ, ਜਦੋਂ ਆਪਾਂ ਚਾਨਣ ਦੇ ਵਿੱਚ, ਰੌਸ਼ਨੀ ਦੇ ਵਿੱਚ ਆ ਜਾਂਦੇ ਹਾਂ, ਉਹ ਚਾਨਣ ਕੀ ਹੋ ਜਾਂਦਾ? ਉਜਾਗਰ ਹੋ ਜਾਂਦਾ ਗਾ। ਤਾਂ ਪ੍ਰਭੂ ਯਿਸੂ ਮਸੀਹ ਦੇ ਵਚਨ ਦੇ ਵਿੱਚ ਲਿਖਿਆ, ਕਹਿੰਦਾ ਤੂੰ ਜਿਹੜੇ ਤੇਰੇ ਮਾੜੇ ਕੰਮ ਨੇ, ਕਹਿੰਦਾ ਉਹਨਾਂ ਨੂੰ ਛੱਡ ਕੇ, ਕਹਿੰਦਾ ਤੂੰ ਕੀ ਆ ਜਾ, ਚਾਨਣ ਦੇ ਵੱਲ ਆ ਜਾ, ਕਹਿੰਦਾ ਮੇਰੀ ਰੌਸ਼ਨੀ ਦੇ ਵੱਲ ਆ ਜਾ। ਕਹਿੰਦਾ ਤੂੰ, ਕਹਿੰਦਾ ਗੋਡੇ ਰੱਖ, ਕਹਿੰਦਾ ਮੇਰੇ ਅੱਗੇ ਦੁਆ ਕਰ, ਕਹਿੰਦਾ ਮੇਰੇ ਮੰਦੇ ਕੰਮ, ਕਹਿੰਦਾ ਕੀ ਕਰੇ ਜਾਣ? ਬਖਸ਼ੇ ਜਾਣ। ਕਹਿੰਦਾ ਮੇਰੇ ਗਲਤ ਕੰਮ, ਕਹਿੰਦਾ ਬਖਸ਼ੇ ਜਾਣ। ਕਹਿੰਦਾ ਤੂੰ ਕੀ ਆ ਜਾ, ਚਾਨਣ ਦੇ ਵੱਲ ਆ ਜਾ। ਮੇਰੇ ਵੱਲੋਂ ਤੁਹਾਨੂੰ ਸਾਰੇ ਹੀ ਭੈਣ ਭਾਈਆਂ ਨੂੰ ਜੈ ਮਸੀਹ ਦੀ।